ਜੇਕਰ ਜਿੱਦਾਂ ਤੁਸੀਂ ਕਿਹਾ ਕਿ ਸੱਤ ਤਰੀਕ ਨੂੰ ਜਿਹੜਾ ਹੈ ਉਹ ਚੰਦਰ ਗ੍ਰਹਿਣ ਸ਼ੁਰੂ ਹੋ ਰਿਹਾ ਹੈ, ਲੋਕਾਂ ਨੂੰ ਕੀ ਬਚਾਅ ਕਰਨਾ ਚਾਹੀਦਾ ਹੈ? ਜੇਕਰ ਚੰਦਰ ਗ੍ਰਹਿਣ ਹੋ, ਕੋਈ ਪ੍ਰੈਗਨੈਂਟ ਲੇਡੀਜ਼ ਹੋ ਜਾਂ ਕੋਈ ਛੋਟਾ ਬੱਚਾ ਹੋਏ ਜਾਂ ਕੋਈ ਵੀ, ਕਿਸੇ ਦੇ ਲਈ ਵੀ ਵੀ ਕੋਈ ਪ੍ਰੀਕਾਸ਼ਨ ਕਰਨੀਆਂ ਹੋਣਗੀਆਂ ਉਸ ਦਿਨ ਲਈ?
ਜੀ ਜੀ ਬਿਲਕੁਲ ਪ੍ਰੀਕਾਸ਼ਨ ਕਰਨੀਆਂ ਬਣਦੀਆਂ, ਕਿਉਂਕਿ ਚੰਦਰ ਗ੍ਰਹਿਣ ਦਾ ਮਤਲਬ ਹੈ ਆਸਮਾਨ ਵਿੱਚ ਚੰਦਰਮਾ ਦੀ ਸ਼ਕਤੀ ਬਹੁਤ ਘੱਟ ਹੋਣਾ।
ਜੀ। ਹੂੰ।
ਸਾਢੇ ਨੌ ਤੋਂ ਲੈ ਕੇ ਸਾਢੇ ਦਸ ਵਜੇ ਦਾ ਇੱਕ ਪੀਰੀਅਡ ਹੈ। ਇਸ ਪੀਰੀਅਡ 'ਚ ਸਖਤ ਤੁਹਾਨੂੰ ਸਤਰਕਤਾ ਰੱਖਣੀ ਚਾਹੀਦੀ ਹੈ। ਜਿੱਥੇ ਤੁਸੀਂ ਕੁਐਸਚਨ ਕੀਤਾ ਪ੍ਰੈਗਨੈਂਟ ਲੇਡੀਜ਼ ਦਾ, ਕਿਉਂਕਿ ਜਿਹੜਾ ਛੋਟਾ ਬੱਚਾ ਆ, ਜਿਹੜਾ ਮਾਂ ਦੇ ਗਰਭ ਵਿੱਚ ਇੱਕ ਬੱਚਾ ਪਲ ਰਿਹਾ, ਉਹਦੇ ਤੇ ਰਾਹੂ ਦਾ ਇੰਪੈਕਟ ਬਹੁਤ ਜ਼ਿਆਦਾ ਸਟਰੋਂਗ ਵੇਵਸ ਨਾਲ ਹੁੰਦਾ।
ਜੀ ਹਾਂਜੀ। ਹੂੰ।
ਤਾਂ ਆਮ ਸ਼ਬਦਾਂ 'ਚ ਕਿਚਨ ਦਾ ਕੋਈ ਵੀ ਕੰਮ ਪ੍ਰੈਗਨੈਂਟ ਲੇਡੀਜ਼ ਨੂੰ ਗ੍ਰਹਿਣ ਦੇ ਸਮੇਂ 'ਚ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ। ਹੂੰ ਹੂੰ ਹੂੰ।
ਸੱਤ ਤਰੀਕ ਤੋਂ ਸ਼ੁਰੂ ਹੋ ਕੇ ਇੱਕੀ ਤਰੀਕ ਤੱਕ ਪੰਦਰਾਂ ਦਿਨ ਦੇ ਸ਼ਰਾਧ ਹੈ। ਖਾਸ ਗੱਲ ਕੀ ਹੋ ਰਹੀ ਹੈ? ਪਿੱਤਰ ਪਕਸ਼ ਦੇ ਸ਼ੁਰੂਆਤ, ਯਾਨੀ ਜਿਸ ਦਿਨ ਪਿੱਤਰ ਪਕਸ਼ ਸ਼ੁਰੂ ਹੋ ਰਿਹਾ ਉਸ ਦਿਨ ਚੰਦਰ ਗ੍ਰਹਿਣ ਲੱਗ ਰਿਹਾ।
ਜੀ। ਹੂੰ।
ਕਿਉਂਕਿ ਅਗਰ ਆਪਾਂ ਪਿਛਲੇ ਸੌ ਸਵਾ ਸੌ ਸਾਲ ਦਾ ਰਿਕਾਰਡ ਕੱਢ ਕੇ ਦੇਖ ਲਈਏ ਤਾਂ ਕਿਸੇ ਪਿੱਤਰ ਪਕਸ਼ ਦੇ ਮਹੀਨੇ 'ਚ ਸੇਮ ਡੇਟ ਸ਼ੁਰੂ ਵਾਲੇ ਦਿਨ ਤੇ ਸੇਮ ਡੇਟ ਖਤਮ ਵਾਲੇ ਦਿਨ ਕਦੀ ਦੋ ਗ੍ਰਹਿਣ ਨਹੀਂ ਲੱਗੇ।
ਹੂੰ। ਗ੍ਰਹਿਣ। ਸਾਡੇ ਨਾਲ ਗੱਲ ਕਰਨ ਲਈ ਮੌਜੂਦ ਹਨ ਆਚਾਰਿਆ ਗੌਰਵ ਜੀ ਔਰ ਸਵਾਗਤ ਕਰਦੇ ਉਹਨਾਂ ਦਾ ਆਪਣੇ ਚੈਨਲ The City Headlines ਦੇ ਉੱਤੇ। ਪੁੱਛਦੇ ਹਾਂ ਕਿ ਇਹ ਜਿਹੜਾ ਮਹੀਨਾ ਚੱਲ ਰਿਹਾ ਹੈ ਸਪਟੈਂਬਰ ਦਾ, ਇਹ ਹਲੇ ਵੀ ਕੋਈ ਨਾ ਕੋਈ ਜਿਹੜੀ ਹੈ ਕੋਈ ਪ੍ਰੋਬਲਮਸ ਲੈ ਕੇ ਆਏਗਾ, ਕੋਈ ਪਾਰਟਿਕੂਲਰ ਡੇਟਸ ਨੇ ਜਿੱਥੇ ਤੁਹਾਨੂੰ ਆਪਣਾ ਬਚਾਅ ਕਰਨਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ The City Headlines ਤੇ। ਜੇਕਰ ਜਿੱਦਾਂ ਤੁਸੀਂ ਕਿਹਾ ਕਿ ਸੱਤ ਤਰੀਕ ਨੂੰ ਜਿਹੜਾ ਹੈ ਉਹ ਚੰਦਰ ਗ੍ਰਹਿਣ ਸ਼ੁਰੂ ਹੋ ਰਿਹਾ ਹੈ, ਕੀ ਕੁਝ ਲੋਕਾਂ ਨੂੰ, ਸਭ ਤੋਂ ਪਹਿਲਾਂ ਗੱਲ ਕਰ ਲਈਏ ਗ੍ਰਹਿਣ ਦੀ, ਤੇ ਲੋਕਾਂ ਨੂੰ ਕੀ ਬਚਾਅ ਕਰਨਾ ਚਾਹੀਦਾ ਹੈ? ਜੇਕਰ ਚੰਦਰ ਗ੍ਰਹਿਣ ਹੋ, ਕੋਈ ਪ੍ਰੈਗਨੈਂਟ ਲੇਡੀਜ਼ ਹੋ ਜਾਂ ਕੋਈ ਛੋਟਾ ਬੱਚਾ ਹੋਏ ਜਾਂ ਕੋਈ ਵੀ, ਕਿਸੇ ਦੇ ਲਈ ਵੀ ਵੀ ਕੋਈ ਪ੍ਰੀਕਾਸ਼ਨਸ ਕਰਨੀਆਂ ਕਰਨੀਆਂ ਹੋਣਗੀਆਂ ਉਸ ਦਿਨ ਲਈ?
ਜੀ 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 ਬਿਲਕੁਲ ਪ੍ਰੀਕਾਸ਼ਨ ਕਰਨੀਆਂ ਬਣਦੀਆਂ, ਕਿਉਂਕਿ ਚੰਦਰ ਗ੍ਰਹਿਣ ਦਾ ਮਤਲਬ ਹੈ ਆਸਮਾਨ ਵਿੱਚ ਚੰਦਰਮਾ ਦੀ ਸ਼ਕਤੀ ਬਹੁਤ ਘੱਟ ਹੋਣਾ, ਸ਼ੀਣ, ਬਹੁਤ ਲੋ ਪਾਵਰ 'ਚ ਹੋਣਾ।
ਹੂੰ। ਜੀ। ਹੂੰ। ਲੋ ਐਨਰਜੀ।
ਉਸ ਦਿਨ ਜਦੋਂ ਅਸੀਂ ਕੋਈ ਵੀ ਲਾਈਫ ਵਿੱਚ ਕਿਰਿਆ ਕਲਾਪ ਜਾਂ ਕੋਈ ਨਵੀਂ ਚੀਜ਼ ਜਾਂ ਕੁਝ ਵੀ ਐਸਾ ਜੀਵਨ 'ਚ ਜਿਹਦਾ ਇੰਪੈਕਟ ਪੂਰੀ ਜ਼ਿੰਦਗੀ 'ਚ ਪੈਂਦਾ, ਉਹਨੂੰ ਅਸੀਂ ਬੜੀ ਸਮਝਦਾਰੀ ਜਾਂ ਬੜੀ ਸਤਰਕਤਾ ਨਾਲ ਕਰਦੇ ਹਾਂ।
ਹੂੰ। ਹੂੰ।
ਜਿੱਥੇ ਤੁਸੀਂ ਕੁਐਸਚਨ ਕੀਤਾ ਪ੍ਰੈਗਨੈਂਟ ਲੇਡੀਜ਼ ਦਾ, ਕਿਉਂਕਿ ਜਿਹੜਾ ਛੋਟਾ ਬੱਚਾ ਆ, ਜਿਹੜਾ ਮਾਂ ਦੇ ਗਰਭ ਵਿੱਚ ਇੱਕ ਬੱਚਾ ਪਲ ਰਿਹਾ, ਉਹਦੇ ਤੇ ਰਾਹੂ ਦਾ ਇੰਪੈਕਟ ਬਹੁਤ ਜ਼ਿਆਦਾ ਸਟਰੋਂਗ ਵੇਵਸ ਨਾਲ ਹੁੰਦਾ।
ਜੀ ਹਾਂਜੀ। ਹੂੰ।
ਤਾਂ ਉਸ ਪੀਰੀਅਡ ਦੇ ਵਿੱਚ ਜਿੱਦਾਂ ਸਾਡੇ ਸ਼ਾਸਤਰਾਂ 'ਚ ਲਿਖਿਆ, ਰਸੋਈ ਦਾ ਕਿਸੇ ਕਿਸਮ ਦਾ ਵੀ ਕੰਮ ਜਾਂ ਕਿਸੇ ਕਿਸਮ ਦੀਆਂ ਐਸੀਆਂ ਚੀਜ਼ਾਂ ਜਿਹੜੇ ਉਸ ਬੱਚੇ ਤੇ ਪ੍ਰਭਾਵ ਪਾ ਸਕਦੀਆਂ, ਉਸ ਗ੍ਰਹਿਣ ਦੇ ਪੀਰੀਅਡ ਦੇ ਵਿੱਚ ਸਾਨੂੰ ਕਰਨ ਤੋਂ ਬਚਣਾ ਚਾਹੀਦਾ।
ਹੂੰ। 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 ਹੂੰ।
ਤਾਂ ਆਮ ਸ਼ਬਦਾਂ 'ਚ ਕਿਚਨ ਦਾ ਕੋਈ ਵੀ ਕੰਮ ਪ੍ਰੈਗਨੈਂਟ ਲੇਡੀਜ਼ ਨੂੰ ਗ੍ਰਹਿਣ ਦੇ ਸਮੇਂ 'ਚ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ। ਹੂੰ ਹੂੰ ਹੂੰ।
ਗ੍ਰਹਿਣ ਦਾ ਜਿਹੜਾ ਸਮਾਂ ਆ, ਤਕਰੀਬਨ ਰਾਤ ਨੂੰ ਸਾਢੇ ਨੌ ਵਜੇ ਤੋਂ ਲੈ ਕੇ ਤੇ ਡੇਢ ਵਜੇ ਤੱਕ ਪੂਰਨ ਗ੍ਰਹਿਣ ਦਾ ਇੱਕ ਪੀਰੀਅਡ ਹੈ।
ਹੂੰ।
ਸਾਢੇ ਨੌ ਤੋਂ ਲੈ ਕੇ ਸਾਢੇ ਦਸ ਵਜੇ ਦਾ ਇੱਕ ਪੀਰੀਅਡ ਹੈ। ਇਸ ਪੀਰੀਅਡ 'ਚ ਸਖਤ ਤੁਹਾਨੂੰ ਸਤਰਕਤਾ ਰੱਖਣੀ ਚਾਹੀਦੀ ਹੈ।
ਹੂੰ
ਬਾਕੀ ਇੱਕ ਵਜੇ ਤੱਕ ਉਹਦਾ ਮੋਕਸ਼ ਪ੍ਰਾਪਤੀ, ਯਾਨੀ ਪੂਰਨ ਰੂਪ ਵਿੱਚ ਉਹਦਾ ਪ੍ਰਭਾਵ ਜਿਹੜਾ ਹੈ ਉਹ ਖਤਮ ਹੋ ਜਾਏਗਾ।
ਖਤਮ ਹੋਊਗਾ।
ਤੇ ਇਸ ਪੀਰੀਅਡ ਵਿੱਚ ਖਾਸ ਕਰਕੇ ਜਿਹੜੇ ਬਹੁਤ ਛੋਟੇ ਬੱਚੇ ਹੈ ਜਾਂ ਜਿਹੜੇ ਹਵਾਈ ਯਾਤਰਾ ਵੀ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਵੀ ਥੋੜ੍ਹੀ ਸੀ ਸਮਝਦਾਰੀ ਜਾਂ ਸਤਰਕਤਾ ਨਾਲ ਇਸ ਪੀਰੀਅਡ ਨੂੰ ਲੰਘਾ ਦੇਣਾ ਚਾਹੀਦਾ।
ਹੂੰ ਹੂੰ ਲੰਘਾ ਦੇਣਾ ਚਾਹੀਦਾ। ਜੇਕਰ ਗੱਲ ਕਰੀਏ, ਜਿੱਦਾਂ ਕਿ ਗ੍ਰਹਿਣ ਦੀ ਗੱਲ ਕਰੀਏ ਸਪੈਸੀਫਿਕਲੀ, ਤੇ ਜਦ ਕਈ ਲੋਕੀ ਪੁਰਾਣੇ ਟਾਈਮ ਤੇ ਇਹ ਵੀ ਕਹਿੰਦੇ ਸੀਗੇ ਕਿ ਤਾਲਾ ਨਹੀਂ ਬੰਦ ਕਰੋ, ਕੁੰਡੀਆਂ ਨਾ ਲਗਾਓ, ਕਿ ਉਹਦਾ ਵੀ ਕੋਈ ਪ੍ਰਭਾਵ ਪੈਂਦਾ ਹੈ? ਕੋਈ ਵੀ ਕਿਸੇ ਵੀ ਤਰੀਕੇ ਦੇ ਲੌਕ ਸਿਸਟਮ ਨੂੰ ਆਪਰੇਟ ਨਹੀਂ ਕਰਨਾ ਚਾਹੀਦਾ ਅਗਰ ਕੋਈ ਗ੍ਰਹਿਣ ਹੋਏ, ਤਾਂ ਕੀ ਇਹ ਵੀ ਲਾਗੂ ਹੁੰਦਾ ਹੈ?
ਜੀ ਦੇਖੋ, ਇਸ ਤਰ੍ਹਾਂ ਆ, ਸਮੇਂ ਬਦਲਣ ਨਾਲ ਲੋਕਾਂ ਦੇ ਵਿਚਾਰ, ਲੋਕਾਂ ਦੀ ਮਾਨਸਿਕ ਸਥਿਤੀ ਬਹੁਤ ਜ਼ਿਆਦਾ ਬਦਲਾਵ ਆਉਂਦੇ ਨੇ।
ਹੂੰ ਹੂੰ
ਜਿਹੜੇ ਸ਼ਾਸਤਰਾਂ 'ਚ ਲਿਖਿਆ ਉਹਦਾ ਕਾਰਨ ਇਹ ਸੀ, ਜਦੋਂ ਆਪਾਂ ਕਿਸੇ ਕਿਸਮ ਦੀ ਵੀ ਕੋਈ ਐਕਟੀਵਿਟੀ ਕਰਦੇ ਹਾਂ, ਉਸ ਪੀਰੀਅਡ ਦੇ ਵਿੱਚ ਸਾਡੇ ਮਾਈਂਡ 'ਤੇ ਉਹਦਾ ਕਈ ਸੌ ਗੁਣਾ ਇਫੈਕਟ ਪੈਂਦਾ।
ਹੂੰ
ਜਦੋਂ ਆਪਾਂ ਕੋਈ ਚੀਜ਼ ਲੌਕ ਲਗਾਉਂਦੇ ਹਾਂ ਜਾਂ ਲੌਕ ਲਗਾ ਕੇ ਉਸ ਚੀਜ਼ ਨੂੰ ਅਸੀਂ ਭੁੱਲ ਜਾ ਭੁੱਲ ਸਕਦੇ ਹਾਂ, ਨੰਬਰ ਇੱਕ।
ਹੂੰ ਹੂੰ
ਨੰਬਰ ਦੋ, ਅਸੀਂ ਕੋਈ ਇੰਪੋਰਟੈਂਟ ਚੀਜ਼ ਜਦੋਂ ਅਸੀਂ ਕਰ ਰਹੇ ਹਾਂ ਤਾਂ ਸਾਡੇ ਜੀਵਨ 'ਚ ਉਸੇ ਤਰ੍ਹਾਂ ਹੀ ਉਹਦਾ ਪ੍ਰਭਾਵ। ਜੇ ਆਪਾਂ ਸਾਇੰਸ ਦੀ ਗੱਲ ਕਰੀਏ ਤਾਂ ਇਹ ਜਿਹੜਾ ਲੌਕ ਦਾ ਕੁਐਸਚਨ ਹੈ ਤੁਹਾਡਾ, ਇਹ ਲਾਅ ਆਫ ਅਟਰੈਕਸ਼ਨ ਦੇ ਨਾਲ ਕਿਤੇ ਨਾ ਕਿਤੇ ਕਨੈਕਟਡ ਸੀਗਾ। ਤਾਂ ਹੀ ਸਾਡੇ ਸ਼ਾਸਤਰ ਜਾਂ ਸਾਡੇ ਬਜ਼ੁਰਗ ਸਾਨੂੰ ਕਹਿੰਦੇ ਸੀ ਵੀ ਗ੍ਰਹਿਣ ਦੇ ਸਮੇਂ ਲੌਕ ਜਾਂ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਜਿਹੜੀ ਤੁਹਾਡੀ ਅੱਗੇ ਆਉਣ ਵਾਲੇ ਦਿਨਾਂ ਨੂੰ ਜਾਂ ਅੱਗੇ ਆਉਣ ਵਾਲੇ ਜੀਵਨ ਨੂੰ ਪ੍ਰਭਾਵ ਪੈਦਾ ਕਰ ਸਕਦੀ ਹੈ, ਉਹ ਚੀਜ਼ਾਂ ਤੋਂ ਥੋੜ੍ਹਾ ਬਚਣਾ ਚਾਹੀਦਾ।
ਹੂੰ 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 ਹੂੰ
ਮੇਰੀ ਤਾਂ ਸਿੰਪਲ ਸ਼ਬ ਸ਼ਬਦਾਂ 'ਚ ਗ੍ਰਹਿਣ ਦੇ ਸਮੇਂ ਪਰਮਾਤਮਾ ਦਾ ਪਾਠ ਜਾਂ ਉਸ ਪੀਰੀਅਡ ਨੂੰ ਸੁੱਖ ਸ਼ਾਂਤੀ ਨਾਲ ਪ੍ਰਭੂ ਦਾ ਸ਼ੁਕਰਾਨਾ ਕਰਦੇ ਹੋਏ ਤੁਸੀਂ ਲੰਘਾਓ, ਤਾਂ ਉਹ ਪੀਰੀਅਡ 'ਚ ਤੁਹਾਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਦੇਗਾ, ਈਵਨ ਪੋਜ਼ੀਟਿਵਿਟੀ ਮਿਲੇਗੀ।
ਹੂੰ ਹੂੰ ਬੈਨੀਫਿਟ ਦੇ ਦੇਗਾ।
ਕੁਦਰਤ ਨੇ ਹਰ ਇੱਕ ਚੀਜ਼ ਜਿਹੜੀ ਪੈਦਾ ਕੀਤੀ, ਉਹਦੇ ਪਿੱਛੇ ਸਹੀ ਤੇ ਗਲਤ ਦੋਨੋਂ ਹੀ ਡਾਇਰੈਕਸ਼ਨਸ ਨੇ।
ਰਾਈਟ,
ਅਸੀਂ ਰੋਂਗ ਡਾਇਰੈਕਸ਼ਨ ਨੂੰ ਸਾਈਡ 'ਤੇ ਰੱਖ ਕੇ ਉਹਦਾ ਪੋਜ਼ੀਟਿਵ ਆਸਪੈਕਟ ਦੇਖ ਕੇ ਸਿਰਫ ਉਸ ਪੀਰੀਅਡ 'ਚ ਰੱਬ ਦਾ ਅਗਰ ਸ਼ੁਕਰਾਨਾ ਕਰਦੇ ਹਾਂ ਤਾਂ ਜੀਵਨ 'ਚ ਪੋਜ਼ੀਟਿਵਿਟੀ ਸਾਡੇ ਹੋਰ ਵਧੇ।
ਵੰਡਰਫੁਲ, ਬਿਲਕੁਲ
ਇਹ ਜਿਹੜਾ ਸਤੰਬਰ ਦਾ ਮਹੀਨਾ ਪਿੱਤਰ ਪਕਸ਼, ਜਿਹਨੂੰ ਸ਼ਰਾਧ ਪਕਸ਼ ਕਹਿ ਦਿੰਦੇ ਹਾਂ, ਸੱਤ ਤਰੀਕ ਤੋਂ ਸ਼ੁਰੂ ਹੋ ਕੇ ਇੱਕੀ ਤਰੀਕ ਤੱਕ ਪੰਦਰਾਂ ਦਿਨ ਦੇ ਸ਼ਰਾਧ ਹੈ।
ਜੀ।
ਸ਼ਰਾਧ ਪਕਸ਼ ਦਾ ਮਤਲਬ ਅਸੀਂ ਆਪਣੇ ਪਿੱਤਰਾਂ ਨੂੰ, ਜਿਨ੍ਹਾਂ ਦੀ ਵਜ੍ਹਾ ਨਾਲ ਅਸੀਂ ਇਸ ਧਰਤੀ 'ਤੇ ਹੈਗੇ ਹਾਂ, ਜਾਂ ਸਾਡੇ ਬਜ਼ੁਰਗ ਜਿਹੜੇ ਇਸ ਧਰਤੀ 'ਤੇ ਸਾਨੂੰ ਉਹ ਸਾਰਾ ਕੁਝ ਦੇ ਕੇ ਗਏ, ਜਿਹੜੇ ਅਸੀਂ ਚੀਜ਼ਾਂ ਦਾ ਆਨੰਦ ਲੈ ਰਹੇ ਹਾਂ ਜਾਂ ਜਿਹੜੀ ਚੀਜ਼ਾਂ ਕਰਕੇ ਅਸੀਂ ਆਪਣੇ ਜੀਵਨ ਨੂੰ ਸੌਖਾ ਕੀਤਾ।
ਹੂੰ ਹੂੰ
ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਰ ਦਿਆਂ, ਜਿਹੜਾ ਦੋ ਹਜ਼ਾਰ ਪੱਚੀ ਚੱਲ ਰਿਹਾ ਇਹ ਮੰਗਲ ਦਾ ਸਾਲ ਹੈ, ਤੇ ਇਸ ਸਾਲ ਵਿੱਚ ਇੱਕ ਖਾਸ ਗੱਲ ਕੀ ਹੋ ਰਹੀ ਹੈ, ਪਿੱਤਰ ਪਕਸ਼ ਦੇ ਸ਼ੁਰੂਆਤ, ਯਾਨੀ ਜਿਸ ਦਿਨ ਪਿੱਤਰ ਪਕਸ਼ ਸ਼ੁਰੂ ਹੋ ਰਿਹਾ ਉਸ ਦਿਨ ਚੰਦਰ ਗ੍ਰਹਿਣ ਲੱਗ ਰਿਹਾ, ਤੇ ਜਿਸ ਦਿਨ ਪਿੱਤਰ ਪਕਸ਼ ਖਤਮ ਹੋ ਰਿਹਾ ਉਸ ਦਿਨ ਸੂਰਯ ਗ੍ਰਹਿਣ ਲੱਗ ਰਿਹਾ।
ਜੀ। ਹੂੰ ਓਕੇ।
ਇਹ ਜਿਹੜਾ ਕੰਬੀਨੇਸ਼ਨ ਹੈ, ਖਗੋਲੀਆ ਸੰਰਚਨਾ 'ਚ ਬਦਲਾਵ ਆ ਰਿਹਾ, ਇਹ ਆਪਣੇ ਆਪ ਵਿੱਚ ਇੱਕ ਅਦਭੁਤ ਹੈ, ਕਿਉਂਕਿ ਅਗਰ ਆਪਾਂ ਪਿਛਲੇ ਸੌ ਸਵਾ ਸੌ ਸਾਲ ਦਾ ਰਿਕਾਰਡ ਕੱਢ ਕੇ ਦੇਖ ਲਈਏ ਤਾਂ ਕਿਸੇ ਪਿੱਤਰ ਪਕਸ਼ ਦੇ ਮਹੀਨੇ 'ਚ ਸੇਮ ਡੇਟ ਸ਼ੁਰੂ ਵਾਲੇ ਦਿਨ ਤੇ ਸੇਮ ਡੇਟ ਖਤਮ ਵਾਲੇ ਦਿਨ ਕਦੀ ਦੋ ਗ੍ਰਹਿਣ ਨਹੀਂ ਲੱਗੇ।
ਹੂੰ ਹੂੰ
ਤਾਂ ਇਹ ਆਪਣੇ ਆਪ ਵਿੱਚ ਇੱਕ ਹਾਂ, ਨਵੀਂ ਚੀਜ਼ ਕਹਿ ਲਓ, ਅਦਭੁਤ ਸੰਯੋਗ ਹੈ।
ਨਵੀਂ ਚੀਜ਼।
ਜਦੋਂ ਆਪਾਂ ਦੋ ਹਜ਼ਾਰ ਪੱਚੀ ਦੀ ਗੱਲ ਕਰਦੇ ਹਾਂ, ਆਪਾਂ ਕਹਿੰਦੇ ਹਾਂ ਸਾਲ 'ਚ ਬਹੁਤ ਕੁਝ ਨਵੀਆਂ ਨਵੀਆਂ ਚੀਜ਼ਾਂ, ਤੇ ਇਹ ਵੀ ਇੱਕ ਨਵੀਂ ਚੀਜ਼ ਹੋ ਰਹੀ ਹੈ।